All two news channel ਦੇ ਵਿੱਚ ਤੁਹਾਡਾ ਸਵਾਗਤ। ਨੌਜਵਾਨਾਂ ਨੂੰ ਲੰਡੀ ਜੀਪ ਦੇ ਵਿੱਚ ਗੇੜੀ ਮਾਰਨੀ ਪਈ ਮਹਿੰਗੀ, ਪੁਲਿਸ ਨੇ ਕਟਿਆ ਚਲਾਨ ਤੇ ਸਿਫਾਰਿਸ਼ ਵੀ ਨਹੀਂ ਆਈ ਕੰਮ। ਲੰਡੀ ਜੀਪ ਵੀ ਬਟਾਲਾ ਥਾਣੇ ਦੇ ਵਿੱਚ ਥਾਣੇ ਵਾਲਿਆਂ ਨੇ ਕੀਤੀ ਬੰਦ। ਏਅਰਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਬਟਾਲਾ ਦੀਆਂ ਸੜਕਾਂ ਤੇ ਲੰਡੀ ਜੀਪ ਦੇ ਵਿੱਚ ਗੇੜੀ ਮਾਰ ਰਹੇ ਦੋ ਨੌਜਵਾਨਾਂ ਦਾ ਪੁਲਿਸ ਨੇ ਚਲਾਨ ਕੱਟ ਦਿੱਤਾ ਤੇ ਗੇੜੀ ਮਾਰਨ ਵਾਲੀ ਜੀਪ ਨੂੰ ਵੀ ਥਾਣੇ ਬੰਦ ਕਰ ਦਿੱਤਾ। ਦਰਅਸਲ ਜਦੋਂ ਇਹ ਨੌਜਵਾਨ ਗੇੜੀ ਮਾਰ ਰਹੇ ਸੀ ਤਾਂ ਟ੍ਰੈਫਿਕ ਪੁਲਿਸ ਨੇ ਇਹਨਾਂ ਨੂੰ ਰੋਕ ਲਿਆ। ਜੀਪ ਦੇ ਕਾਗਜ਼ ਮੰਗੇ ਤਾਂ ਨੌਜਵਾਨਾਂ ਨੇ ਕਾਗਜ਼ ਦੇਣ ਦੀ ਬਜਾਏ ਬਹਿਸ ਸ਼ੁਰੂ ਕਰ ਦਿੱਤੀ ਤੇ ਨਾਲ ਹੀ ਫੋਨ ਤੇ ਸਿਫਾਰਿਸ਼ ਵੀ ਪਾਉਣੀ ਸ਼ੁਰੂ ਕਰ ਦਿੱਤੀ। ਇਸ ਤੇ ਪੁਲਿਸ ਨੇ ਇੱਕ ਨਾ ਸੁਣੀ ਤੇ ਬਿਨਾਂ ਸਮਾਂ ਬਰਬਾਦ ਕੀਤਿਆਂ ਜੀਪ ਦਾ ਚਲਾਨ ਕੱਟ ਦਿੱਤਾ ਤੇ ਲੰਡੀ ਜੀਪ ਜ਼ਬਤ ਕਰਕੇ ਥਾਣੇ ਦੇ ਵਿੱਚ ਬੰਦ ਕਰ ਦਿੱਤੀ। ਤੁਸੀਂ ਦੇਖ ਰਹੇ ਹੋ ਬਟਾਲਾ ਤੋਂ all2news ਲਈ ਬੰਟੀ ਸੰਗੋਤਰਾ ਤੇ Karamjit Jamba ਦੀ ਇਹ ਵਿਸ਼ੇਸ਼ ਰਿਪੋਰਟ।
ਮੈਂ ਨਾਲ ਜਾਣਾ, ਇਹ ਉਤਰੇ ਇਹਨਾਂ ਆਹੋ ਲੈਣੀ ਆ। ਆਹੋ। ਮੁੜ ਕੇ ਰਹਿਣ ਦੇ। ਬੈਗ ਤੇ ਪੁੱਤ ਮੋੜ ਤੇ ਬਸ ਲੰਘ, ਬਸ ਲੰਘ। ਬਹਿ ਪੁੱਤਰ, ਬਹਿ, ਜਲਦੀ ਬਹਿ। ਉਹਨਾਂ ਟਰੱਕ ਦਫ਼ਤਰ ਆ ਜਾਓ, ਟਰੱਕ ਦਫ਼ਤਰ ਆ ਜਾਓ, ਕੋਈ ਗੱਲ ਨਹੀਂ, ਕਰ ਲੈਣੇ ਗੱਲ। ਟਰੱਕ ਦਫ਼ਤਰ ਆ ਜਾਓ, ਕਰ ਲੈਣੇ ਗੱਲ। ਉਹਦੇ ਆ ਜਾਓ। ਪੇਪਰ ਕੱਟੇਗਾ ਤਾਂ
ਠੀਕ ਹੈ ਨਾ? ਇਹ ਪੇਪਰ ਕੱਢ ਆਪਣੇ। ਤੈਨੂੰ ਇਹ ਗੱਲ ਕਹਿਣੇ, ਪੇਪਰ ਕੱਢ।
ਜਲਦੀ ਆ, ਜਲਦੀ। ਕਿੱਥੇ ਆ? ਛੇਤੀ ਆ, ਬੱਸ ਸਟੈਂਡ ਦੇ ਬਾਹਰ ਛੇਤੀ ਆ। ਬੱਸ ਇੱਧਰ ਜਲੰਧਰ ਵਾਲੇ ਪਾਸੇ ਜਿਹੜੀ ਬੱਸ ਜਾਂਦੀ ਨਾ ਮੈਟਰੋ।
ਲਾਇਸੈਂਸ ਦੋਵਾਂ ਚਲਾਉਣ ਡਿਆ ਵੀਰ, ਤੇ ਤੈਨੂੰ ਨਹੀਂ ਆਪਾਂ ਕਰਦੇ ਤੇ ਇਹਦੇ ਤੇ ਵੀਰ ਕੱਖ ਮਾਤਾ ਨੂੰ ਆਰਸੀ ਤੇ ਲੈ ਕੇ ਚਲਾਉਣ ਡਿਆ ਵਾ।
ਉਹਨਾਂ ਕੋਲ ਡਾਕੂਮੈਂਟ ਵਿਖਾ ਦਾ।
ਡਾਕੂਮੈਂਟ ਤੇ ਵਿਖਾ ਲਓ, ਲਾਇਸੈਂਸ ਵਿਖਾ ਲਓ ਇਹਦਾ ਚਲਾਉਣ ਡਿਆ।
ਉਹ ਕੋ ਜਗ੍ਹਾ ਵਿਖਾਓ ਸਹੀ ਦਾ। ਉਹ ਫਿਰ ਬੱਚੇ ਨਾਲ ਗੱਲ ਕਰਿਓ। ਚੱਲ ਗੱਡੀ ਮੋੜ, ਗੱਡੀ ਮੋੜੇ ਨੂੰ ਉਹਦੇ ਗੱਲਾਂ ਨਾ ਕਰ। ਉਹ ਲੈ ਤੈਨੂੰ ਪਤਾ।
ਦੇਖੋ ਜੀ, ਨਾਕੇ ਤੇ ਖੜੇ ਹਾਂ, ਇਹ ਦੋ ਨੌਜਵਾਨ ਆਏ ਆ, ਇਹਨਾਂ ਨੂੰ ਰੋਕਿਆ ਵੀ ਇਹਨਾਂ ਨੂੰ ਕਿਹਾ ਵੀ ਆਪਣੇ ਕੋਈ ਡਾਕੂਮੈਂਟ ਵਿਖਾਓ। ਇਹਨਾਂ ਨੇ ਵੀ ਦੇਖੋ, ਤੁਸੀਂ ਦੇਖ ਸਕਦੇ ਹੋ, ਪਿੱਛੇ ਵੀ ਕੋਈ ਨੰਬਰ ਨਹੀਂ ਲਿਖਿਆ ਇਹਨਾਂ ਦੇ ਤੇ ਨਾ ਕੋਈ ਆਪਣਾ ਡਰਾਈਵਰ ਲਾਇਸੈਂਸ, ਨਾ ਕੋਈ ਆਰਸੀ ਪੇਸ਼ ਕੀਤੀ ਇਹਨਾਂ ਨੇ।
ਕੀ ਕੀਤਾ ਫਿਰ ਇਹਦਾ?
ਫਿਰ ਇਹਨਾਂ ਦਾ ਦੋ ਸੌ ਸੱਤ ਮੋਟਰ ਵੀ ਕਰੈਕਟਰ ਬੰਦ ਕਰਤੀ ਜੀ।
ਸਿਫਾਰਸ਼ਾਂ ਕਿੰਨੀਆਂ ਕੁ ਲੜਾਈਆਂ?
ਪਰਸਾਂ ਪੰਜ ਚਾਰ ਫੋਨ ਕਰਾਏ ਜੀ ਇਹਨਾਂ ਨੇ, ਪਰ ਆਪਾਂ ਸੁਣੇ ਨਹੀਂ ਹੈਗੇ ਜੀ।
ਬਹਿਸਬਾਜ਼ੀ ਕਿੰਨੀ ਕੁ ਹੋਈ?
ਬਹਿਸਬਾਜ਼ੀ ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਕਿਸੇ ਦਾ ਮਤਲਬ ਚਲਾਨ ਕਰਾਂਗੇ, ਬਹਿਸਬਾਜ਼ੀ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਹਰ ਬੰਦੇ ਦੀ ਈਗੋ ਹੋ ਗਈ ਹੈ ਜੀ।
ਚਲੋ, ਅੱਜ ਕੀ ਮਸਲਾ ਹੈ ਜੀ ਆਹ ਜਿਹੜਾ?
ਇਹ ਜੀ ਆਪਣਾ ਜਲੰਧਰ ਰੋਡ ਤੇ ਆਪਣਾ ਗੱਡੀ ਇਹ ਸਾਡੇ ਮੁਲਾਜ਼ਮ ਨੇ ਰੋਕੀ ਸੀਗੀ। ਇਹਦੇ ਆਪਣਾ ਡਾਕੂਮੈਂਟ ਆਪਣੇ ਦਿਖਾਉਣ ਵਾਸਤੇ ਕਿਹਾ ਤੇ ਕੋਈ ਆਪਣੇ ਮੌਕੇ ਡਾਕੂਮੈਂਟ ਕੋਈ ਪੇਸ਼ ਨਹੀਂ ਕਰ ਸਕੇ ਜੀ, ਤੇ ਉਹ ਕਾਫੀ ਬਦਤਮੀਜ਼ੀ ਨਾਲ ਪੇਸ਼ ਆਏ ਮੁਲਾਜ਼ਮ ਨਾਲ, ਤੇ ਹੁਣ ਅਸੀਂ ਇਹ ਗੱਡੀ ਇਹ ਬੌਂਡ ਕਰਤੀ ਹੈ।
ਕੀ ਲੱਗਦਾ ਕਿ ਇਹ ਅਸੈਂਬਲਡ ਵਾ ਕਿ ਜਾਂ ਕਿਸੇ ਕੰਪਨੀ ਵੱਲੋਂ ਆ? ਇਹ ਜਾਇਜ਼ ਵਾ ਵਾਹਨ ਕਿ ਨਜਾਇਜ਼ ਹੈ ਜੀ?
ਨਹੀਂ, ਇਹ ਸਰ ਸੈਂਪਲ ਲੱਗਦਾ, ਕੋਈ ਕੰਪਨੀ ਵੱਲੋਂ ਮੈਨੂਫੈਕਚਰਿੰਗ ਨਹੀਂ ਸਰ ਲੱਗਦੀ ਇਹਦੀ।
ਕੋਈ ਕਾਗਜ਼ ਇਹਦੇ ਕੋਲ ਨਹੀਂ ਮਿਲਿਆ?
ਨਹੀਂ ਸਰ, ਕੋਈ ਨਹੀਂ। ਅਸੀਂ ਆਪਣਾ ਬਾਰ-ਬਾਰ ਨੂੰ ਕਿਹਾ ਸੀ ਪਰ ਕੋਈ ਪੇਪਰ ਦਿਖਾ ਨਹੀਂ ਸਕਿਆ ਉਹ।
ਉਹਨੇ ਤਾਂ ਕਹਿੰਦੇ ਧੌਂਸ ਵੀ ਵਾਹਵਾ ਪਾਈ ਪੁਲਿਸ ਤੇ।
ਹਾਂਜੀ ਸਰ, ਉਹ ਹਰ ਕੋਈ ਬੰਦਾ ਕੋਈ ਨਾ ਕੋਈ ਆਪਣੀ ਕੋਸ਼ਿਸ਼ ਤਾਂ ਕਰਦਾ ਜੀ, ਪਰ ਅਸੀਂ ਤਾਂ ਆਪਣਾ ਜੋ ਕਾਨੂੰਨ ਹੈ ਉਹ ਆਪਣਾ ਫੋਲੋ ਕਰਾਂਗੇ, ਜੋ ਆਪਣੇ ਐਸ ਪਰ ਲਾ ਜੋ ਕਾਰਵਾਈ ਕਰਤੀ ਹੈ, ਗੱਡੀ ਬੌਂਡ ਕਰਤੀ ਅਸੀਂ।